بس ਜਸਟਿਸ ਫॉर ਸਿੱਧੂ ਗੱਲ ਦੂਸੇ ਵਾਰ ਇਨਸਾਫ ਹੀ ਮੰਗਦੇ ਆ ਜੀ ਅੱਜ ਮੈਨੂੰ ਇਕਬੀਰ ਜੀ ਦੀ ਗੱਲ ਬਹੁਤ ਮਤਲਬ ਅੰਦਰ ਤੱਕ چیر ਗਈ ਕਹਿੰਦੇ ਜਦੋਂ ਮੈਂ ਵੱਖ-ਵੱਖ ਤਰੀਕੇ ਅਪਣਾਉਣਾ ਥੱਲੇ ਕਮੈਂਟ ਲੋਕ ਕਰਨ ਲੱਗ ਜਾਂਦੇ ਆ ਜਦੋਂ ਉਹਨਾਂ ਨੇ ਕਿਹਾ ਵੀ ਮੈਂ ਤਾਂ ਜਲੀਲ ਹੋਣ ਲਈ ਜੰਮਿਆ ਪਰ ਮੈਂ ਆਪਣੇ ਪੁੱਤ ਨੂੰ ਇਨਸਾਫ ਲੈ ਕੇ ਰਹੂੰਗਾ ਐਤੋਂ ਵੱਡਾ ਕੋਈ ਸ਼ਬਦ ਅੱਜ ਦੀ ਰੈਲੀ 'ਚ ਅੱਜ ਦੀ ਇਸ ਅੱਸੀ ਤੇ ਹੋ ਨਹੀਂ ਸਕਦਾ ਇਕਿ ਜੋ ਤੋਂ ਮਾਪੇ ਕਹਦੇ ਨੇ ਨਾ ਵੀ ਕੋਈ ਸਾਨੂੰ ਜਲੇਲ ਕਰੀ ਜਾਵੇ ਅਸੀਂ ਹੋ ਲਾਂਗੇ ਪਰ ਅਸੀਂ ਆਪਦੇ ਪੁੱਤ ਦਾ ਇਨਸਾਫ ਲੈ ਕੇ ਰਾਵਾਂਗੇ ਐਦੋ ਕਹਾ ਤਾਂ ਕੋਈ ਗੱਲ ਹੋਈ ਨਹੀਂ ਸਕਦੀ ਛੋਟੇ ਸ਼ਬ ਨੂੰ ਮਿਲੇ ਆ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ ਬਿਲਕੁਲ ਹੂ ਹੂ ਸਿੱਧੂ ਦੀ ਕਾਪੀ ਲੱਗਦੀ ਲੰਮੀ ਉਮਰ ਆ ਬਖਸ਼ੇ ਉਹਨੂੰ ਪਰਮਾਤਮਾ ਸਿੱਧੂ ਮੰਗੂ ਟ੍ਰੱਕੀ ਜ਼ਰੂਰ ਕਰੇ ਪਰ ਉਤੇ ਬੁਰਾ ਸਾਇਆ ਕੋਈ ਨਾ ਹਰ ਤਕਲੀਫ ਤੋਂ ਬਚ ਗਿਰੋ ਇਨਸਾਫ ਚ ਦੇਰੀ ਕਿਵੇਂ ਸਮਝਦੇ ਹੋ ਵੀ ਜਿਹੜੀ ਦੇਰੀ ਹੋ ਰਹੀ ਹੈ ਇਨਸਾਫ ਚ ਕਰਨ ਲਈ ਤੇ ਸਾਰੇ ਇਕੱਠੇ ਹੁੰਦੇ ਆਂ ਕਿ ਕੀ ਰੀਜ਼ਨ ਹੈ ਕੀ ਕਾਰਨ ਹੈ ਇਹੀ ਕਾਰਨ ਤਾਂ ਸਮਝ ਨਹੀਂ ਆਇਆ ਇਸ ਨੂੰ ਇਹੀ ਕਾਰਨ ਕਿ ਜਦਨ ਸਮਝ ਆ ਗਿਆ ਉਹਦਨ ਇਨਸਾਫ ਹੋਣੀ ਬੜੀ ਲੋਕਾਂ ਦੇ ਸ਼ਬੀ ਛੱਡ ਕੇ ਗਿਆ ਡਾਊਨ ਟੂ ਅਰਥ ਸੀ ਮਿੱਟੀ ਨਾਲ ਜੋੜ ਗਿਆ ਬੱਚੇ ਛੋਟੇ ਛੋਟੇ ਬਥੇਰੇਆਂ ਨੂੰ ਰੋਟੀ ਪਾ ਗਿਆ ਜੀ ਜਿਹੜਾ ਸਭ ਤੋਂ ਵਧੀਆ ਕੰਮ ਹੈ ਆਪਾਂ ਕਹਿੰਦੇ ਹੁੰਨੇ ਨਾ ਵੀ ਗਰੀਬ ਦਾ ਮੂੰਹ ਹੈ ਜਿਹੜਾ ਪਤਾ ਨਹੀਂ ਕਿੰਨਾ ਦੀ ਰੋਟੀ ਪਾ ਗਿਆ ਇੱਕ ਇੱਕ ਕਲਾਕਾਰ ਨੂੰ ਜੇ ਤਰੱਕੀ ਦੇ ਕੇ ਗਿਆ ਉਹਦੇ ਮਗਰ ਹਜ਼ਾਰ ਜਣੇ ਨੇ پتہ ਨਹੀਂ ਕਿੰਨਿਆਂ ਨੂੰ ਕਿੰਨਿਆਂ ਦਾ ਉਹ ਪਲਾ ਕਰ ਗਿਆ ਬਸ ਜਸਟਿਸ ਫॉर ਸਿੱਧੂ ਗੱਲ ਦੂਸੇ ਵਾਰ ਇਨਸਾਫ ਹੀ ਮੰਗਦੇ ਆ ਜੀ ਅੱਜ ਮੈਨੂੰ ਇਕਬੀਰ ਜੀ ਦੀ ਗੱਲ ਬਹੁਤ ਮਤਲਬ ਅੰਦਰ ਤੱਕ چیر ਗਈ ਕਹਿੰਦੇ ਜਦੋਂ ਮੈਂ ਵੱਖ-ਵੱਖ ਤਰੀਕੇ ਅਪਣਾਉਣਾ ਥੱਲੇ ਕਮੈਂਟ ਲੋਕ ਕਰਨਾ ਕਹਿੰਦੇ ਆ ਜਦੋਂ ਉਹਨਾਂ ਨੇ ਕਿਹਾ ਵੀ ਮੈਂ ਤਾਂ ਜਲੀਲ ਹੋਣ ਲਈ ਜੰਮਿਆ ਪਰ ਮੈਂ ਆਪਣੇ ਪੁੱਤ ਨੂੰ ਇਨਸਾਫ ਲੈ ਕੇ ਰਹੂੰਗਾ ਐਤੋਂ ਵੱਡਾ ਕੋਈ ਸ਼ਬਦ ਅੱਜ ਦੀ ਰੈਲੀ 'ਚ ਅੱਜ ਦੀ ਇਸ ਅਰਸੀ 'ਤੇ ਹੋ ਨਹੀਂ ਸਕਦਾ ਇੱਕ ਜਦੋਂ ਮਾਪੇ ਕਹਦੇ ਨੇ ਨਾ ਵੀ ਕੋਈ ਸਾਨੂੰ ਜਲੇਲ ਕਰੀ ਜਾਵੇ ਅਸੀਂ ਹੋ ਲਾਂਗੇ ਪਰ ਅਸੀਂ ਆਪਦੇ ਪੁੱਤ ਦਾ ਇਨਸਾਫ ਲੈ ਕੇ ਰਵਾਂਗੇ ਐਦੋਂ ਕਹਾ ਤਾਂ ਕੋਈ ਗੱਲ ਹੋ ਹੀ ਨਹੀਂ ਸਕਦੀ ਛੋਟੇ ਸ਼ੁਭ ਨੂੰ ਮਿਲੇ ਹੋ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ ਬਿਲਕੁਲ ਹੂ ਹੂ ਸਿੱਧੂ ਦੀ ਕਾਪੀ ਲੱਗ ਲੰਮੀ ਉਮਰਾਂ ਬਖਸ਼ੇ ਉਹਨੂੰ ਪਰਮਾਤਮਾ ਸਿੱਧੂ ਮੰਗੂ ਟਰੱਕੀ ਜ਼ਰੂਰ ਕਰੇ ਪਰ ਉਤੇ ਬੁਰਾ ਸਾਇਆ ਕੋਈ ਨਹੀਂ ਯੂਟਮਾ ਚੇਦੇ ਇਨਸਾਫ ਚ ਦੇਰੀ ਕਿਵੇਂ ਸਮਝਦੇ ਹੋ ਵੀ ਜਿਹੜੀ ਦੇਰੀ ਹੋ ਰਹੀ ਹੈ ਇਨਸਾਫ ਚ ਆਹੀ ਕਰਨ ਲਈ ਤਾਂ ਸਾਰੇ ਇਕੱਠੇ ਹੁੰਦੇ ਆ ਵੀ ਕੀ ਰੀਜ਼ਨ ਹੈ ਕੀ ਕਾਰਨ ਹੈ ਇਹੀ ਕਾਰਨ ਤਾਂ ਸਮਝ ਨਹੀਂ ਆ ਰਿਹਾ ਇਹੀ ਕਾਰਨ ਕਿ ਜਦਨ ਸਮਝ ਆ ਗਿਆ ਉਹਨਾਂ ਇਨਸਾਫ ਦੀ ਬੜੀ ਲੋਕਾਂ ਦੇ ਛਵੀ ਛੱਡ ਕੇ ਗਿਆ ਡਾਊਨ ਟੂ ਅਰਥ ਸੀ ਮਿੱਟੀ ਨਾਲ ਜੋੜ ਗਿਆ ਬੱਚੇ ਛੋਟੇ ਛੋਟੇ ਬੱਚਿਆਂ ਨੂੰ ਕਿਵੇਂ ਦੇਖੋ ਬਥੇਰੇ ਨੂੰ ਰੋਟੀ ਪਾ ਗਿਆ ਜੀ ਜਿਹੜਾ ਸਭ ਤੋਂ ਵਧੀਆ ਕੰਮ ਹੈ ਆਪਾਂ ਕਹਿੰਦੇ ਹੁੰਨੇ ਨਾ ਵੀ ਗਰੀਬ ਦਾ ਮੂੰਹ ਹੈ ਜਿਹੜਾ ਪਤਾ ਨਹੀਂ ਕਿੰਨਾ ਦੀ ਰੋਟੀ ਪਾ ਗਿਆ ਇੱਕ ਇੱਕ ਕਲਾਕਾਰ ਨੂੰ ਜੇ ਤਰੱਕੀ ਦੇਖ ਕੇ ਗਿਆ ਉਹਦੇ ਮਗਰ ਹਜ਼ਾਰ ਜਣੇ ਨੇ ਪਤਾ ਨਹੀਂ ਕਿੰਨਿਆਂ ਨੂੰ ਕਿੰਨਿਆਂ ਦਾ ਉਹ ਪਲਾ ਕਰਦੇ ਆ